Hello everyone, here is your Reet Kaur. Welcome back to your favorite YouTube channel Earn Money Job. ਜਿਵੇਂ ਕਿ ਮੈਂ ਤੁਹਾਨੂੰ ਪਿਛਲੇ ਟਾਈਮ ਤੇ ਦੱਸਿਆ ਸੀਗਾ ਕਿ ਡੀਏ, ਜਿਹੜੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਪੈਂਡਿੰਗ ਆ, ਉਹਦੀ ਜਿਹੜੀ ਸੁਣਵਾਈ ਹੁਣ ਨੈਕਸਟ ਜਿਹੜੀ ਜਨਵਰੀ 'ਚ ਹੋਣ ਵਾਲੀ ਹੈ, ਔਰ ਉਹਨਾਂ ਨੇ ਆਪਣਾ ਜਿਹੜਾ ਵਾ High Court Punjab Haryana and High Court ਤੋਂ ਉੱਪਰ ਜਿਹੜਾ ਵਾ ਉਹਨਾਂ ਨੇ ਆਪਣਾ ਜਿਹੜਾ ਇਹਨਾਂ ਦਾ ਕੇਸ ਆ ਉਹ ਬੈਂਚਮਾਰਕ ਨੂੰ ਦੇ ਦਿੱਤਾ ਹੋਇਆ ਸੀਗਾ। ਹੁਣ ਇਹਨਾਂ ਨੇ ਪੰਜਾਬ ਸਰਕਾਰ ਜਿਹੜੇ ਮੁਲਾਜ਼ਮ ਆ, ਪੰਜਾਬ ਸਰਕਾਰ ਨੇ ਇਸ ਦੇ ਉੱਪਰ ਇੱਕ ਸਾਂਝੀ ਜਿਹੜੀ ਕਮੇਟੀ ਬਣਾਈ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਇਹ ਡੀਏ ਹੁਣ ਕਿੰਨੇ ਟਾਈਮ ਤੱਕ ਕਿਹੜਿਆਂ ਨੂੰ ਕਿੰਨਾ ਕਿੰਨਾ ਜਿਹੜਾ ਵਾ ਉਹਦੀਆਂ ਕਿਹੜੀਆਂ ਕਿਹੜੀਆਂ ਵੱਖਰੀਆਂ ਵੱਖਰੀਆਂ ਜਿਹੜੀਆਂ ਨੇ ਉਹ ਪਾਰਟਸ ਬਣ ਕੇ, ਵੱਖਰੀਆਂ ਵੱਖਰੀਆਂ ਇਹਨਾਂ ਦੀਆਂ ਕਿਸ਼ਤਾਂ ਬਣ ਕੇ ਜਿਹੜੀਆਂ ਨੇ ਉਹ ਕਿਸ ਕਿਸ ਨੂੰ ਕਿਸ ਤਰੀਕੇ ਨਾਲ ਮਿਲੇਗਾ, ਉਸ ਬਾਰੇ ਮੈਂ ਤੁਹਾਡੇ ਨਾਲ ਇਸ ਸ਼ਾਰਟ ਵੀਡੀਓ 'ਚ ਸ਼ੇਅਰ ਕਰਨ ਜਾ ਰਹੀ ਹਾਂ। ਜੋ ਬੈਂਚਮਾਰਕ ਦੇ ਵਿੱਚ ਨਵੀਂ ਕਮੇਟੀ ਬਣਨ ਜਾ ਰਹੀ ਹੈ, ਉਹਦੇ ਵਿੱਚ ਕੀ ਕੀ ਪ੍ਰਸ਼ਨ ਨੇ ਤੇ ਕੀ ਕੀ ਉਹਨਾਂ ਦਾ ਉੱਤਰ ਹੈ। ਮੈਂ ਉਮੀਦ ਕਰਦੀ ਹਾਂ ਕਿ ਲਾਸਟ ਤੱਕ ਤੁਸੀਂ ਕਿਹੜੀ ਕੈਟਾਗਰੀ 'ਚ ਫਾਲ ਕਰਦੇ ਹੋ ਔਰ ਤੁਹਾਡਾ ਡੀਏ ਕਬ ਤੱਕ ਵਾਪਸ ਤੁਹਾਨੂੰ ਮਿਲ ਰਿਹਾ, ਤੁਹਾਨੂੰ ਜ਼ਰੂਰ ਪਤਾ ਲੱਗ ਜਾਏਗਾ। ਸਰਕਾਰੀ ਜਿੰਨੇ ਵੀ ਮੁਲਾਜ਼ਮ ਨੇ, ਉਹਨਾਂ ਨੂੰ ਡੀਏ ਦੇ ਏਰੀਏ ਦਾ ਬਕਾਇਆ ਲੈਣ ਲਈ ਪੰਜਾਬ ਸਰਕਾਰ ਵੱਲੋਂ ਜਿਹੜੀ ਕੀਤੀ ਗਈ ਆ ਜਿਹੜੀ ਨਵੀਂ ਤਜਵੀਜ਼, ਉਹਦੇ ਵਿੱਚ ਪਹਿਲਾ ਪ੍ਰਸ਼ਨ ਸੀਗਾ ਕਿ ਮੁਲਾਜ਼ਮਾਂ ਦੇ ਪੁਰਾਣੇ ਪੰਜ ਸਾਲ ਦੇ ਰਹਿੰਦੇ ਬਕਾਏ ਸੰਬੰਧੀ। ਤਾਂ ਉਹਨਾਂ ਨੇ ਤਜਵੀਜ਼ ਦਿੱਤੀ ਹੈ ਕਿ ਮੁਲਾਜ਼ਮਾਂ ਨੂੰ ਛੱਤੀ ਮਹੀਨਿਆਂ ਵਿੱਚ, ਭਾਵ ਛੱਤੀ ਕਿਸ਼ਤਾਂ ਵਿੱਚ ਡੀਏ ਦਾ ਬਕਾਇਆ ਦਿੱਤਾ ਜਾਵੇਗਾ। ਇਸ ਦੀ ਪਹਿਲੀ ਕਿਸ਼ਤ ਜਿਹੜੀ ਆ ਉਹ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਕੀਤੀ ਜਾਵੇਗੀ ਔਰ ਇਸ ਦੀ ਆਖਰੀ ਜਿਹੜੀ ਕਿਸ਼ਤ ਹੋਏਗੀ ਉਹ ਇਕੱਤੀ ਮਾਰਚ ਦੋ ਹਜ਼ਾਰ ਉਨੱਤੀ, ਭਾਵ ਤਿੰਨ ਸਾਲਾਂ ਵਿੱਚ ਇਹ ਸਾਰਾ ਬਕਾਇਆ ਦੇ ਦਿੱਤਾ ਜਾਵੇਗਾ। ਤਾਂ ਅਗਲਾ ਜਿਹੜਾ ਸੀਗਾ, ਉਹਨਾਂ ਦੀ ਅਗਲੀ ਜਿਹੜੀ ਤਜਵੀਜ਼ ਸੀਗੀ, ਉਹ ਸੀਗੀ ਕਿ ਪੈਨਸ਼ਨਾਂ ਦਾ ਬਕਾਇਆ, ਜਿਹੜੇ ਕਿ ਪਚਾਸੀ ਸਾਲਾਂ ਦੀ ਉਮਰ ਤੋਂ ਜ਼ਿਆਦਾ ਦੇ ਮੁਲਾਜ਼ਮ ਨੇ, ਉਹਨਾਂ ਦਾ ਕੀ ਕਰੋਗੇ? ਤਾਂ ਪੰਜਾਬ ਸਰਕਾਰ ਦਾ ਕਹਿਣਾ ਕਿ ਜਿਹੜੇ ਪੈਨਸ਼ਨਰ ਮੁਲਾਜ਼ਮ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪਚਾਸੀ ਸਾਲ ਦੇ ਜਾਂ ਇਸ ਤੋਂ ਜ਼ਿਆਦਾ ਉਮਰ ਦੇ ਹੋ ਗਏ ਹਨ, ਉਹਨਾਂ ਨੂੰ ਤਿੰਨ ਕਿਸ਼ਤਾਂ ਦੇ ਵਿੱਚ ਏਰੀਅਰ ਦਾ ਜਿਹੜਾ ਉਹ ਦਿੱਤਾ ਜਾਵੇਗਾ। ਪਹਿਲੀ ਕਿਸ਼ਤ ਦਸੰਬਰ ਦੋ ਹਜ਼ਾਰ ਚੌਵੀ ਵਿੱਚ, ਦੂਸਰੀ ਕਿਸ਼ਤ ਜਨਵਰੀ ਦੋ ਹਜ਼ਾਰ ਪੱਚੀ ਵਿੱਚ, ਤੀਸਰੀ ਜਿਹੜੀ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਦਿੱਤੀ ਜਾਵੇਗੀ। ਅਗਲੀ ਤਜਵੀਜ਼ ਸੀਗੀ ਉਹਨਾਂ ਦੀ ਕਿ ਪੈਨਸ਼ਨਾਂ ਦਾ ਬਕਾਇਆ ਪਝੱਤਰ ਤੋਂ ਪਚਾਸੀ ਸਾਲ ਦੀ ਉਮਰ ਤੱਕ ਦੇ ਮੁਲਾਜ਼ਮਾਂ ਦੇ ਵਾਸਤੇ ਕੀ ਹੋਊਗਾ? ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਪੈਨਸ਼ਨ ਮੁਲਾਜ਼ਮਾਂ ਦੀ ਉਮਰ ਪਝੱਤਰ ਸਾਲ ਤੋਂ ਲੈ ਕੇ ਪਚਾਸੀ ਸਾਲ ਜਿਹੜੀ ਆ ਤੱਕ ਹੈ, ਉਹਨਾਂ ਮੁਲਾਜ਼ਮਾਂ ਨੂੰ ਬਾਰਾਂ ਕਿਸ਼ਤਾਂ, ਭਾਵ ਬਾਰਾਂ ਮਹੀਨਿਆਂ ਦੇ ਵਿੱਚ ਏਰੀਅਰ ਜਿਹੜਾ ਵਾ ਉਹਦੀ ਅਦਾਇਗੀ ਦਿੱਤੀ ਜਾਏਗੀ, ਜਿਹੜੀ ਕਿ ਪਹਿਲੀ ਕਿਸ਼ਤ ਜਿਹੜੀ ਆ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਦਿੱਤੀ ਜਾਵੇਗੀ ਔਰ ਆਖਰੀ ਜਿਹੜੀ ਆ ਉਹ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਪੂਰੀ ਜਿਹੜੀ ਆ ਉਹ ਹੋਵੇਗੀ। ਅਗਲਾ ਸੀਗਾ ਕਿ ਪੈਨਸ਼ਨਾਂ ਦਾ ਬਕਾਇਆ ਜਿਹੜਾ ਦੀ ਅਠਵੰਜਾ ਸਾਲ ਤੋਂ ਲੈ ਕੇ ਪਝੱਤਰ ਸਾਲ ਦੀ ਉਮਰ ਹੈ, ਉਹਨਾਂ ਨਾਲ ਕੀ ਕੀਤਾ ਜਾਏਗਾ, ਉਹਨਾਂ ਦਾ ਏਰੀਅਰ ਦਾ ਬਕਾਇਆ ਕਿੱਦਾਂ ਦਿੱਤਾ ਜਾਏਗਾ? ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਪੈਨਸ਼ਨ ਮੁਲਾਜ਼ਮਾਂ ਦੀ ਉਮਰ ਅਠਵੰਜਾ ਸਾਲ ਤੋਂ ਲੈ ਕੇ ਪਝੱਤਰ ਸਾਲ ਤੱਕ ਹੋ ਚੁੱਕੀ, ਉਹਨਾਂ ਮੁਲਾਜ਼ਮਾਂ ਨੂੰ ਜਿਹੜੀ ਆ ਬਤਾਲੀ ਕਿਸ਼ਤਾਂ ਦੇ ਵਿੱਚ, ਭਾਵ ਬਤਾਲੀ ਮਹੀਨਿਆਂ ਵਿੱਚ ਏਰੀਅਰ ਦੀ ਜਿਹੜੀ ਅਦਾਇਗੀ ਦਿੱਤੀ ਜਾਏਗੀ, ਜਿਹਦੀ ਪਹਿਲੀ ਕਿਸ਼ਤ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਦਿੱਤੀ ਜਾਏਗੀ ਔਰ ਆਖਰੀ ਜਿਹੜੀ ਆ ਉਹ ਸਤੰਬਰ ਦੋ ਹਜ਼ਾਰ ਅਠਾਈ ਤੱਕ ਪੂਰੀ ਕੀਤੀ ਜਾਵੇਗੀ। ਅਗਰ ਤੁਹਾਨੂੰ ਕੋਈ ਚੀਜ਼ ਕਲੀਅਰ ਨਹੀਂ ਹੋਈ ਔਰ ਇਸ ਦੇ ਰਿਲੇਟਡ ਫਰਦਰ ਇਨਫੋਰਮੇਸ਼ਨ ਲੈਣ ਵਾਸਤੇ ਜਿਹੜੀ ਇਹਨਾਂ ਦੀ ਅਗਲੀ ਜਿਹੜੀ ਆ ਜਨਵਰੀ ਦੇ ਵਿੱਚ ਇਹਨਾਂ ਦੀ ਤਰੀਕ ਪਈ ਆ, ਉਹਦੇ ਉੱਪਰ ਵੀ ਅਪਡੇਟਡ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ and do share with your friends who really need this, ਜਿਨ੍ਹਾਂ ਦਾ ਏਰੀਅਰ ਦਾ ਬਕਾਇਆ ਪੈਂਡਿੰਗ ਹੈ। Till then, take care, bye bye.